PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ ਮੱਲਪੁਰ ਅੜਕਾਂ ਤੋਂ ਇੱਕ ਦੁਖਦਾਇਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਸਕੂਟਰੀ ਤੇ ਸਵਾਰ ਇੱਕ ਬਜ਼ੁਰਗ ਜੋੜਾ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਆਉਂਦੇ ਹੋਏ ਸੜਕ ਨੂੰ ਪਾਰ ਕਰਦੇ ਸਮੇਂ ਇੱਕ ਨਿੱਜੀ ਬੱਸ ਨਾਲ ਟਕਰਾ ਗਿਆ, ਜਿਸ ਨਾਲ ਬਜ਼ੁਰਗ ਮਾਤਾ ਮੌਕੇ ਤੇ ਹੀ ਰੱਬ ਨੂੰ ਪਿਆਰੀ ਹੋ ਗਈ ਅਤੇ ਬਜ਼ੁਰਗ ਨੂੰ ਬੰਗਾ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਇਹ ਬਜ਼ੁਰਗ ਪਤੀ ਪਤਨੀ ਮੁਕੰਦਪੁਰ ਨਜ਼ਦੀਕੀ ਪਿੰਡ ਜਗਤਪੁਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਦੇਰ ਹੋ ਗਈ ਐਂਬੂਲੈਂਸ ਵਾਲਿਆਂ ਨੂੰ?
ਮਿੰਟ ਹੋ ਗਏ ਕਾਲ
20 ਮਿੰਟ ਹੋ ਗਏ ਆ।
ਹਾਂਜੀ।
ਕਿਸੇ ਨੇ ਨਹੀਂ ਫੋਨ ਕੀਤਾ, ਲੋਕੀ ਤਮਾਸ਼ਾ ਦੇਖਦੇ ਜੀ ਇੱਥੇ, ਵੀਡੀਓ ਬਣਾ ਲਓ ਪਹਿਲਾਂ।
ਕਿਸੇ ਨੇ ਵੀ ਨਹੀਂ, ਕਿਸੇ ਨੇ ਚੱਕਿਆ ਨਹੀਂ, ਕਿਸੇ ਨੇ ਹੱਥ ਨਹੀਂ ਪਾਇਆ ਕੋਈ। ਸਾਰੇ ਇੰਨੀ ਜਨਤਾ ਖੜੀ ਹੈ, ਦੇਖੀ ਜਾਂਦੀ ਆ। ਤੁਸੀਂ ਇਹ ਤਾਂ ਦੇਖੋ ਕਿ ਇਨਸਾਨ ਇਨਸਾਨ ਦਾ ਦਰ ਹੁੰਦਾ ਹੈ, ਜੇ ਤੁਸੀਂ ਕੋਈ ਚੱਕੂਗੇ ਤਾਂ ਤਾਂ ਹੀ ਆ।
ਪਰਨਾ ਵੀ ਨਹੀਂ ਦਿੱਤਾ ਲਾ ਕੇ।
ਅਸੀਂ ਲੋਕਾਂ ਨੂੰ ਬਲੱਡ ਦਿੰਦੇ ਆ ਘਰੋਂ ਘਰੀ ਜਾ ਕੇ ਆਉਂਦੇ ਆ।
ਉਹ ਕਾਹਦਾ ਦਿੰਦੇ ਆ?
ਠੀਕ ਨਹੀਂ? ਉਦੋਂ ਹੁਣ ਇੰਨਾ ਪਤਾ ਕਿੰਨਾ ਖੂਨ ਪਿਆ ਗਿਆ।
ਨਾ ਕਿਸੇ ਨੂੰ ਪਾਣੀ ਪੁੱਛਿਆ, ਨਾ ਕਿਸੇ ਨੂੰ ਬੰਨਣ ਨੂੰ
ਕਿਸੇ ਨੇ ਹੱਥ ਤੱਕ ਘੰਟਾ ਹੋ ਗਿਆ।
ਪਹਿਲਾਂ ਵੀਡੀਓ ਬਣਾ ਲੈਂਦੇ ਨੇ, ਉਹਨੂੰ ਪਾਣੀ ਨਹੀਂ ਪੁੱਛਿਆ ਹੈਗਾ, ਠੀਕ ਹੈ ਜੀ, ਉਹਨੂੰ ਐਂਬੂਲੈਂਸ ਨੇ ਫੋਨ ਨਹੀਂ ਕੀਤਾ ਹੈਗਾ। ਇੱਥੇ ਲੋਕੀ ਸਾਰੇ ਤਮਾਸ਼ਾ ਦੇਖਦੇ ਨੇ। ਆ ਕੇ ਬੋਲਚਾਲ ਕੀਤਾ ਜੀ ਤੇ ਕਾਲ ਕੀਤੀ ਅਸੀਂ, ਠੀਕ ਹੈ, ਥੋੜਾ ਜਿਹਾ ਹੋਇਆ, ਲੈ ਕੇ ਗਏ ਆ ਜਿਹੜੇ ਦੀ
ਆਏ ਸੀਗੇ।
ਹਾਂਜੀ।
2:30 ਵਜੇ ਨਿਆਣਿਆਂ ਦੀ ਮਾਮੀ ਸੀਗੀ, 'ਥਿਆਰ ਦੇਣ ਆਏ ਸੀਗੇ।
ਹਾਂ।
ਇਹ 2:30 ਵਜੇ ਤੁਰਦੇ ਆ। ਮੈਂ ਆਪਣੇ 2:30 ਵਜੇ ਨਵੇਂ ਸ਼ਹਿਰ ਕੰਮ ਨੂੰ ਚਲੇ ਗਿਆ ਤੇ ਹੁਣ ਮੈਂ ਨਵੇਂ ਸ਼ਹਿਰੋਂ ਆਇਆ। ਇਹ ਹੁਣ ਦੇਖੋ, ਜਿਹਦਾ ਕਸੂਰ ਬਣਦਾ ਉਹਦੇ ਹਿਸਾਬ ਨਾਲ ਗੱਲ ਕਰ ਲਿਓ। ਆਪਾਂ ਜੋ ਬਣਦੀ ਕਰਦੇ ਹੋ ਜਵੇ।
ਆਪਣੇ ਪ੍ਰੈਸ ਰਿਪੋਰਟਰ ਸਾਹਿਬ ਆ ਲਾਲ ਕਮਲ ਜੀ, ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਜੀ, ਮਾਲਪੁਰ ਅੱਡੇ ਦੇ ਵਿੱਚ ਸਿੱਧੂ ਬੱਸ ਇੱਕ ਮੋਟਰਸਾਈਕਲ ਤੇ ਸਵਾਰ ਸਰਦਾਰ ਜੀ ਹੈਗੇ ਆ, ਉਹਨਾਂ ਨਾਂ ਪਤਾ ਹਲੇ ਯਕਦਮ ਪਤਾ ਨਹੀਂ ਲੱਗਾ, ਉਹਨਾਂ ਲੇਡੀ ਦੀ ਡੈਥ ਹੋ ਗਈ ਆ। ਉਹਨਾਂ ਨੂੰ ਸਰਕਾਰੀ ਕਾਰਵਾਈ ਕਰਕੇ ਅਸੀਂ ਸਰਕਾਰੀ ਹਸਪੀਟਲ ਰਵਾਨਾ ਕਰਨ ਲੱਗੇ। ਨਮਸਕਾਰ।
ਨਹੀਂ, ਮੈਂ ਦੇਖਿਆ ਸੜਕ ਖਾਲੀ ਸੀ, ਖਾਲੀ ਸੀਗੀ।
ਉਹ ਤੁਹਾਡੀ ਠੀਕ ਵਾ ਸਾਰੀ, ਇੱਦਾਂ ਹੁਣ ਕਰੇ ਕੀ ਬੰਦਾ?
ਸੀਗੀ ਖਾਲੀ, ਆਉਂਦੇ ਆਉਂਦੇ ਤੇ ਇੱਧਰ ਨੂੰ।
ਭਾਗ ਮਾੜੇ।
ਆਏ ਕਿੱਥੋਂ ਸੀ ਬਾਬਾ ਤੁਸੀਂ? ਕਿੱਥੋਂ ਆਏ ਆ?
ਜਗਤਪੁਰੋਂ।
ਜਗਤਪੁਰੋਂ। ਕਿੱਥੇ ਜਾਣਾ ਸੀ?
ਅਸੀਂ ਮੱਲਪੁਰੋਂ ਆਏ ਆ।
ਹਾਂ।
ਜਗਤਪੁਰ ਨੂੰ ਜਾਣਾ ਸੀ।
ਜਗਤਪੁਰ ਨੂੰ ਜਾਣਾ ਸੀ।
ਹਾਂ।
ਕਿੰਨੇ ਵਜੇ ਚੱਲੇ ਸੀ?
ਹੁਣੇ ਤੁਰੇ ਆ ਹਜੇ।
ਹੁਣੇ ਤੁਰੇ ਆ। ਹਾਦਸਾ ਕਿੱਦਾਂ ਹੋਇਆ?
ਹਾਦਸਾ ਹੋਇਆ ਇਦਾਂ ਭਾਈ, ਇੱਥੋਂ ਨਾ ਐਕਟਿਵਾ ਤੋਂ ਭਾਈਆ ਦੀ ਨਾਲ ਉਹਦੀ ਮਾਤਾ ਸੀ, ਦੋ ਹੀ ਜਾਣੇ ਲੰਘਣ ਲੱਗੇ ਤਾਂ ਬੱਸ ਬਹੁਤ ਤੇਜ਼ ਆਉਂਦੀ ਪਈ ਸੀ। ਜਦੋਂ ਹਨਾ ਯਕਦਮ ਉਹ ਰੋਡ ਤੋਂ ਆ ਗਿਆ ਤੇ ਬੱਸ ਉਧਰੋਂ ਆਉਂਦੀ ਵੀ ਸਪੀਡ ਤੇ, ਬੱਸ ਆਪਣਾ ਦਾ ਬੈਲੈਂਸ ਵਿਗੜ ਗਿਆ ਐਕਟਿਵਾ ਵਾਲੇ ਦਾ। ਬੈਲੈਂਸ ਵਿਗੜਦੇ ਨਾਲ ਉਹ ਹਨਾ ਬੱਸ ਦੇ ਮੂਹਰੇ ਆ ਕੇ ਗੱਡੀ ਦੇ ਬੱਸ ਥੱਲੇ ਮਾਤਾ ਸਿਰ ਆ ਗਿਆ, ਸਿਰ ਸਾਰਾ ਫਿੱਸ ਗਿਆ, ਬੱਸ ਵੈਸੇ ਵੱਜੀ।
ਕਿੱਥੇ ਦੇ ਰਹਿਣ ਵਾਲੇ ਸੀ?
ਇਹ ਜਗਤਪੁਰ ਦੇ, ਆਪਣੇ ਮੁਕੰਦਪੁਰ ਦੇ ਨਾਲ।
ਕੰਮ ਵਿੱਚ ਹੀ ਲੰਘਦਾ। ਇੱਥੇ ਬਹੁਤ ਔਖਾ ਆ, ਕੋਈ ਪੁੱਛਦਾ ਨਹੀਂ। ਕੋਈ ਪਰਨਾ ਵੀ ਨਹੀਂ ਦਿੰਦਾ, ਕੋਈ ਕੱਪੜਾ ਵੀ ਨਹੀਂ ਦਿੰਦਾ, ਕੋਈ ਲੈਣਾ ਨਾ ਦੇਣਾ ਨਾ। ਦੇਖੋ ਇਹ ਕਿਹੜਾ ਮੈਂ ਹੀ ਦਿੱਤਾ ਬਸ।
ਮੈਂ ਕੱਲ ਤੁਹਾਡੇ ਨਾਲ ਕਰਦਾ, ਕੋਈ ਨਹੀਂ ਪੁੱਛਦਾ ਤੇ ਬਲੈਟ ਹੋਣੀ ਚਾਹੀਦੀ ਆ, ਸਲੋ ਹੋਣਾ ਚਾਹੀਦਾ ਬੰਦੇ ਨੂੰ।
ਹਾਂ, ਤੇ ਪੁਲ ਹੀ ਬਣਨਾ ਚਾਹੀਦਾ ਬਾਈ।
ਹਾਂ ਹਾਂ, ਪੁਲ ਬਣਨਾ ਚਾਹੀਦਾ।
ਐਕਸੀਡੈਂਟ ਬਹੁਤ ਜ਼ਿਆਦਾ ਹੋ ਰਿਹਾ।
ਹਾਂ, ਦੇਖੋ ਅਸੀਂ ਬਾਈ ਬਾਈ ਬਜ਼ੁਰਗ ਵੀ ਹੁਣ ਇਹ ਉਮਰ ਥੋੜੀ ਦੇਖੀ ਹੋਣੀ ਡਰਾਈਵਰ ਨੇ।
ਨਹੀਂ ਨਹੀਂ, ਬਹੁਤ ਔਖਾ ਹੈ ਜੀ।
ਕੋਈ ਬਾਈ ਬਾਈ ਕਿਤੇ ਹੁੰਦਾ।
ਥੋੜੇ ਚਿਰ ਬਾਅਦ ਕੋਈ ਨਾ ਕੋਈ ਐਕਸੀਡੈਂਟ ਹੋਇਆ ਰਹਿੰਦਾ।
ਹਾਂ, ਇਹ ਹਫ਼ਤੇ ਇੱਕ ਜ਼ਰੂਰ ਹੁੰਦਾ।
ਪੁਲ ਵੀ ਜ਼ਰੂਰੀ ਹੈ, ਪੁਲ ਬਣਨਾ। ਥੋੜੇ ਚਿਰ ਬਾਅਦ ਹੀ ਐਕਸੀਡੈਂਟ ਹੁੰਦਾ ਜੀ ਇੱਥੇ, ਥੋੜੇ ਚਿਰ ਬਾਅਦ।
ਹੋਰ ਅਸੀਂ ਕਿ ਕੋਈ ਨਹੀਂ ਪੁੱਛਦਾ।
ਕੋਈ ਨਾ ਕੋਈ ਜ਼ਰੂਰ ਸਹੂਲਤ ਹੋਣੀ ਚਾਹੀਦੀ। ਗਵਰਨਮੈਂਟ ਨੂੰ ਇਹ ਜ਼ਰੂਰੀ ਬੇਨਤੀ ਆ ਕਿ ਇੱਥੇ ਬ੍ਰਿਜ ਕੋਈ ਪੁਲ ਬਣੇ ਜਿਹਦੇ ਉੱਪਰ ਦੀ ਕੋਈ ਆ ਕ੍ਰੋਸਿੰਗ ਹੋ ਜਾਵੇ।
ਹਾਂ,
ਹਾਂਜੀ, ਬਹੁਤ ਔਖਾ ਹੈ ਜੀ।
ਪੁਲ ਬਣੇ।
ਹਾਂਜੀ।
ਸਰਕਾਰ ਆ।